ਆ ਜਾਓ ਉਰੇ।
ਹਾਂਜੀ ਸਰ, ਕੀ ਨਾਮ ਹੈ, ਕਿਹੜੀਆਂ ਮੰਗਾਂ?
ਮੈਂ ਗੁਰਦੀਪ ਸਿੰਘ ਵਾਲੀਆ ਜੀ। ਇਹ ਸਾਂਝੇ ਫਰੰਟ ਵੱਲੋਂ ਸਾਰੇ ਪੰਜਾਬ ਦੇ ਵਿੱਚ mla ਨੂੰ ਉਹਨਾਂ ਦੇ ਘਰਾਂ ਦੇ ਜਾ ਕੇ ਮੈਮੋਰੰਡਮ ਦੇ ਰਹੇ ਆ। ਅਸੀਂ ਬਜਟ ਸੈਸ਼ਨ 'ਚ ਉੱਥੇ ਰੈਲੀ ਕਰਾਂਗੇ ਮੋਹਾਲੀ ਸੂਬਾ ਪੱਧਰੀ, ਔਰ ਸਰਕਾਰ ਨੂੰ ਬਾਰ-ਬਾਰ ਮੈਮੋਰੰਡਮ ਦੇ ਰਹੇ ਆ, ਧਰਨੇ ਮੁਜ਼ਾਹਰੇ ਲਾ ਰਹੇ ਆ, ਯਾਦ ਕਰਾ ਰਹੇ ਆ, ਯਾਦ ਪੱਤਰ ਦੇ ਰਹੇ ਆ। ਖਜ਼ਾਨਾ ਮੰਤਰੀ ਲਾਰੇ ਲਾਉਂਦਾ ਆ ਰਿਹਾ, ਮੁੱਖ ਮੰਤਰੀ ਲਾਰੇ ਲਾਉਂਦਾ ਆ ਰਿਹਾ, ਕੋਈ ਮੰਗ ਪੂਰੀ ਨਹੀਂ ਕਰ ਰਹੇ। ਪੈਨਸ਼ਨਰਾਂ ਦੀ ਨਫਰੀ ਸਭ ਤੋਂ ਜ਼ਿਆਦਾ ਪੰਜਾਬ 'ਚ, ਮੁਲਾਜ਼ਮ ਘੱਟ ਨੇ, ਪੈਨਸ਼ਨਰ ਜ਼ਿਆਦਾ ਨੇ, ਔਰ ਪੈਨਸ਼ਨਰਾਂ ਨੇ ਕਾਂਗਰਸ ਤੇ ਅਕਾਲੀ ਦਲ ਨੂੰ ਇਗਨੋਰ ਕਰਕੇ ਇਹਨਾਂ ਨੂੰ ਵੋਟਾਂ ਪਾਈਆਂ। ਇਹਨਾਂ ਨੇ ਕਿਹਾ ਸਾਡੇ ਇਕੱਠਾਂ ਦੇ ਵਿੱਚ ਆ ਕੇ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਨੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੇ ਕੋਲ ਸਾਡੀਆਂ ਧੀਆਂ ਭੈਣਾਂ ਮੰਗ ਮੰਗ ਆਪਣੇ ਭੁੱਖ ਹੜਤਾਲ ਤੇ ਬੈਠੀਆਂ ਸੀ, ਉੱਥੇ ਅਸੀਂ ਵੀ ਬੈਠੇ ਸੀ ਵਿੱਚ। ਮੁੱਖ ਮੰਤਰੀ ਤੇ ਡਾਕਟਰ ਬਲਵੀਰ ਤੇ ਹੋਰ ਆ ਕੇ ਸਾਰੇ ਉੱਥੇ ਕਹਿੰਦੇ ਸਾਡੀ ਸਰਕਾਰ ਇੱਕ ਵਾਰੀ ਬਣਾ ਦਿਓ, ਅਸੀਂ ਮੰਗਾਂ ਸਾਰੀਆਂ ਪੂਰੀਆਂ ਕਰ ਲਾਂਗੇ। ਆ ਚੌਥਾ ਸਾਲ ਫਰਵਰੀ 'ਚ ਸ਼ੁਰੂ ਹੋ ਗਿਆ, ਕੋਈ ਮੰਗ ਇਹਨਾਂ ਨੇ ਪੂਰੀ ਨਹੀਂ ਕੀਤੀ। ਸਾਰੇ ਪੈਨਸ਼ਨਰ ਨੱਬੇ ਨੱਬੇ ਅੱਸੀ ਅੱਸੀ ਸਾਲ ਦੇ ਸੋਟੀਆਂ ਲੈ ਕੇ ਧਰਨੇ ਮੁਜ਼ਾਹਰਿਆਂ 'ਚ ਸੜਕਾਂ 'ਚ ਫਿਰ ਰਹੇ ਆ, ਕੋਈ ਮੰਗ ਇਹਨਾਂ ਨੇ ਪੂਰੀ ਨਹੀਂ ਕੀਤੀ।
ਮੁੱਖ ਮੰਗਾਂ ਕਿਹੜੀਆਂ?
ਮੁੱਖ ਮੰਗਾਂ ਦੋ ਹਜ਼ਾਰ ਸੋਲਾਂ ਦਾ ਪੇ ਕਮਿਸ਼ਨ ਹੈ ਜੀ, ਉਹਦਾ ਏਰੀਅਰ ਪੈਂਡਿੰਗ ਪਿਆ, ਡੀਏ ਦੀਆਂ ਕਿਸ਼ਤਾਂ ਪੈਂਡਿੰਗ ਪਈਆਂ, ਦੋ ਪੁਆਇੰਟ ਉਨਾਹਠ ਦੇ ਨਾਲ ਪੈਨਸ਼ਨ ਸਾਡੀ ਫਿਕਸ ਹੋਣੀ ਆ, ਵਿਧਾਨ ਸਭਾ 'ਚ ਇਹ ਮੰਨੇ ਹੋਏ ਨੇ, ਔਰ ਮੈਡੀਕਲ 'ਚ ਵਾਧਾ ਹੋਣਾ, ਔਰ ਇਹ ਕੋਈ ਸਾਡੀ ਮੰਗ ਨਹੀਂ ਪੂਰੀ ਕੀਤੀ ਇਹਨਾਂ ਨੇ। ਸਾਰੇ ਪੰਜਾਬ ਦੇ ਵਿੱਚ ਅੱਜ mla ਨੂੰ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ, ਗ੍ਰਹਿ ਉਹਨਾਂ ਦੇ ਹਾਊਸ ਵਿੱਚ ਜਾ ਕੇ ਮੰਗ ਪੱਤਰ ਦੇ ਰਹੇ ਆ, ਸੁੱਤੀ ਸਰਕਾਰ ਨੂੰ ਜਗਾ ਰਹੇ ਆ ਜੀ। ਆਹ ਦੇਖੋ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਪੈਨਸ਼ਨਰ ਸਾਡੇ ਨਾਲ ਸੋਟੀਆਂ ਲੈ ਕੇ ਫਿਰ ਰਹੇ ਆ।
ਬਲਵੀਰ mla ਸਾਹਿਬ ਦੇ ਕੋਲ ਆਏ ਹੋ, ਕੋਈ ਸੁਣਵਾਈ ਹੋਈ ਕਿ
ਅਸੀਂ ਪਹਿਲਾਂ ਅਸੀਂ ਪਹਿਲਾਂ ਆਪਣੇ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਜੀ ਦੀ ਕੋਠੀ ਜਾ ਆਏ, ਉੱਥੇ ਮੰਗ ਪੱਤਰ ਦੇ ਆਏ ਆ। ਹੁਣ ਡਾਕਟਰ ਬਲਵੀਰ ਜੀ ਹੈਲਥ ਹੈਲਥ ਮਿਨਿਸਟਰ ਪੰਜਾਬ ਦੇ ਗ੍ਰਹਿ ਵਿਖੇ ਆਏ ਆ, ਉਹਨਾਂ ਨੂੰ ਵੀ ਦੇਣ ਆਏ ਆ ਮੰਗ ਪੱਤਰ। ਆ ਸਿਕਿਉਰਿਟੀ ਵਾਲੇ ਆਏ, ਇੰਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਦਫ਼ਤਰ 'ਚ ਇਨਫੋਰਮੇਸ਼ਨ ਭੇਜ ਦਿਓ ਵੀ ਅਸੀਂ ਆਪਣਾ ਮੰਗ ਪੱਤਰ ਦੇ ਕੇ ਅੱਗੇ ਜਾਈਏ।
ਕੀ ਰਣਨੀਤੀ ਰਹੇਗੀ?
ਅੱਗੇ ਕੋਹਲੀ ਸਾਹਿਬ ਦੇ ਵੀ ਜਾਣਾ, ਨਾਲ ਅੱਗੇ ਆਪਣਾ ਗੁਰਲਾਲ ਘਨੌਰ ਜੀ ਦੇ ਵੀ ਜਾਣਾ। ਸਾਰੇ ਪੰਜਾਬ 'ਚ ਜਥੇਬੰਦੀਆਂ ਪੈਨਸ਼ਨਰ ਏਕਾ ਸਾਰਿਆਂ ਦਾ ਜਿਹੜਾ ਕੀਤਾ ਹੋਇਆ, ਉਹ ਸਾਰੇ ਪੰਜਾਬ 'ਚ ਮੈਮੋਰੰਡਮ ਦੇ ਰਹੇ ਆ ਜੀ।
ਕੀ ਰਣਨੀਤੀ ਰਹੇਗੀ ਆਉਣ ਵਾਲੇ ਟਾਈਮ ਤੇ?
ਰਣਨੀਤੀ ਸਾਡ ਅਸੀਂ ਤਾਂ ਬਜ਼ੁਰਗ ਸੀਨੀਅਰ ਸਿਟੀਜ਼ਨ ਆ ਜੀ, ਸ਼ਾਂਤਮਈ ਢੰਗ ਨਾਲ ਸੰਘਰਸ਼ ਕਰ ਰਹੇ ਆ, ਸੁੱਤੀ ਸਰਕਾਰ ਨੂੰ ਜਗਾ ਰਹੇ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਲੰਬੇ ਲੰਬੇ ਲਾਰੇ ਕੀਤੇ ਸੀ, ਲਾਏ ਸੀ, ਢਾਈ ਸਾਲ ਸਟੇਜ ਦੀ ਗੱਲ ਕਰਕੇ ਸਮਾਂ ਬਿਤਾਤਾ। ਅਸੀਂ ਉਹਨਾਂ ਨੂੰ ਕਹਿੰਦੇ, ਬੇਨਤੀ ਕਰਦੇ ਆ, ਸਟੇਟ ਦੀ ਗੱਲ ਕਰੋ, ਸਟੇਜ ਦੀ ਗੱਲ ਨਾ ਕਰੋ। ਤੁਹਾਨੂੰ ਜਲੰਧਰ ਦੂਰਦਰਸ਼ਨ ਤੋਂ ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ ਹੋਇਆ, ਤੁਹਾਡੀਆਂ ਗੱਲਾਂ ਬਾਤਾਂ ਤੋਂ ਭਲੀ ਭਾਂਤ ਜਾਣੂ ਆ, ਪਰ ਤੁਸੀਂ ਹੁਣ ਮਸਲੇ ਹੱਲ ਕਰੋ। ਡੇਢ ਕੁ ਸਾਲ ਰਹਿ ਗਿਆ ਤੁਹਾਡਾ, ਉਸ ਤੋਂ ਬਾਅਦ ਅੰਤਮ ਅਰਦਾਸ ਹੋ ਜਾਣੀ ਹੈ। ਜਿੱਧਰ ਤੁਰ ਪਏ ਲੋਕੀ, ਫਿਰ ਉਹਨਾਂ ਨੂੰ ਮੋੜਨਾ ਔਖਾ ਹੋ ਜਾਣਾ। ਅਸੀਂ ਬਾਰ-ਬਾਰ ਤੁਹਾਨੂੰ ਬੇਨਤੀਆਂ ਕਰ ਰਹੇ ਆ, ਸਾਡੀ ਬੇਨਤੀ ਨੂੰ ਕਬੂਲ ਕਰੋ।
General secretary, pension association Powercom Punjab.
ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਸੀਂ ਡਾਕਟਰ ਜਗਦੀਪ
ਅੱਜ ਮੁਲਾਜ਼ਮ ਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਇਹ ਪ੍ਰੋਗਰਾਮ ਕੀਤਾ ਜਾ ਰਿਹਾ। ਮੁਲਾਜ਼ਮਾਂ ਤੇ ਪੈਨਸ਼ਨ ਸਾਂਝੀਆਂ ਮੰਗਾਂ, ਜਿਨ੍ਹਾਂ ਵਿੱਚ ਡੀਏ ਦੀ ਕਿਸ਼ਤਾਂ ਹੈਗੀਆਂ, ਏਰੀਅਰ ਹੈਗਾ ਤੇ ਬਾਕੀ ਮੰਗਾਂ ਜਿਹੜੀਆਂ ਸਾਡੀਆਂ ਹੈਗੀਆਂ, ਮੰਗ ਪੱਤਰ ਦਿੱਤਾ ਹੋਇਆ, ਉਹਨਾਂ ਵਾਸਤੇ ਅਸੀਂ ਗੱਲ ਕਰ ਰਹੇ ਹਾਂ, ਕਿਉਂਕਿ ਪੰਜਾਬ ਸਰਕਾਰ ਨੇ ਪਿਛਲੇ ਲੰਬੇ ਸਮੇਂ ਤੋਂ ਨਾ ਤਾਂ ਪੇ ਕਮਿਸ਼ਨ ਨੂੰ ਪ੍ਰੋਪਰਲੀ ਲਾਗੂ ਕੀਤਾ, ਦੋ ਪੁਆਇੰਟ ਉਨਾਹਠ ਦਾ ਫਾਰਮੂਲਾ ਲਾਗੂ ਨਹੀਂ ਕੀਤਾ ਤੇ ਬਾਕੀ ਜਿਹੜਾ ਹੈਗਾ ਏਰੀਅਰ ਦੇਣ ਵਾਸਤੇ ਜਿਹੜਾ ਹੈ ਨਹੀਂ ਦਿੱਤਾ, ਡੀਏ ਦਾ ਏਰੀਅਰ ਨਹੀਂ ਦਿੱਤਾ। ਉਹਦੇ ਕਰਕੇ ਲਗਾਤਾਰ ਸਾਡਾ ਸੰਘਰਸ਼ ਚੱਲ ਰਿਹਾ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਮੰਗ ਤੋਂ ਬਾਅਦ ਜਦੋਂ ਬਜਟ ਸੈਸ਼ਨ ਆਇਆ, ਬਜਟ ਸੈਸ਼ਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਅਸੀਂ ਬਹੁਤ ਵੱਡਾ ਡੈਮੋਨਸਟ੍ਰੇਸ਼ਨ ਕਰਾਂਗੇ, ਜਿਸ 'ਚ ਪੰਜਾਬ ਦੇ ਸਮੁੱਚੇ ਮੁਲਾਜ਼ਮ ਤੇ ਪੰਜਾਬ ਦੇ ਪੈਨਸ਼ਨ ਜਿਹੜੇ ਹੈਗੇ ਉਹ ਸ਼ਾਮਲ ਹੋਣਗੇ। ਇਹ ਸਾਡਾ ਅਗਲਾ ਪ੍ਰੋਗਰਾਮ, ਜਿੰਦੇ ਤੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਅਸੀਂ ਸੰਘਰਸ਼ ਦੇ ਦੌਰ ਦੇ ਵਿੱਚ ਚੱਲਦੇ ਰਹਾਂਗੇ।
ਕਦੀ ਮੁੱਖ ਮੰਤਰੀ ਪੰਜਾਬ ਜਾਂ ਕਦੀ mla ਨਾਲ ਮੀਟਿੰਗ ਬਾਤ ਹੋਈ ਹੈ ਇਸ ਮਾਮਲੇ ਨੂੰ ਲੈ ਕੇ?
ਇਹ ਮੁੱਖ ਮੰਤਰੀ ਪੰਜਾਬ ਨਾਲ ਫਗਵਾੜੇ ਮੀਟਿੰਗ ਹੋਈ ਸੀ, ਪਰ ਉਹ ਮੀਟਿੰਗ ਉਹਨਾਂ ਨੇ ਇਹ ਕਿਹਾ ਵੀ ਆਪਾਂ ਖੁੱਲੇ ਟਾਈਮ ਤੇ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਅੱਜ ਤੱਕ ਕੋਈ ਮੀਟਿੰਗ ਨਹੀਂ ਹੋਈ। ਕਿਸੇ ਜਿਹੜੀ ਕਮੇਟੀ ਬਣਾਈ ਸੀ, ਉਹਦੀ ਕੋਈ ਮੀਟਿੰਗ ਨਹੀਂ ਹੋਈ, ਜਿਹਦੇ ਕਰਕੇ ਪੰਜਾਬ ਦੇ ਸਮੁੱਚੇ ਮੁਲਾਜ਼ਮ ਤੇ ਪੈਨਸ਼ਨ ਜਿਹੜੇ ਹੈਗੇ ਨੇ ਉਹ ਸੰਘਰਸ਼ ਦੇ ਰਾਹ ਦੇ ਉੱਤੇ ਨੇ ਔਰ ਉਦੋਂ ਤੱਕ ਸੰਘਰਸ਼ ਕਰਦੇ ਰਹਿਣਗੇ ਜਦੋਂ ਤੱਕ ਸਾਡੀਆਂ ਮੰਗਾਂ ਜਿਹੜੇ ਪੂਰੀਆਂ ਨਹੀਂ।
ਕਿੰਨੀਆਂ ਜਥੇਬੰਦੀਆਂ ਹਿੱਸਾ ਲੈ ਰਹੀ ਹੈ ਇਹਦੇ?
ਇਹਦੇ 'ਚ ਅਠਾਰਾਂ ਸਾਡੇ ਕਨਵੀਨਰ ਨੇ, ਜਿਹਦੇ ਵਿੱਚ ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ, ਚਾਹੇ ਮੁਲਾਜ਼ਮ ਚਾਹੇ ਪੈਨਸ਼ਨ, ਉਹ ਸਾਰੀਆਂ ਸ਼ਾਮਲ ਨੇ। ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਪੰਜਾਬ ਦਾ ਬਣਿਆ ਹੋਇਆ, ਉਹਦੇ ਤਹਿਤ ਜਿਹੜਾ ਹੈਗਾ ਅੱਜ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਜਿਹੜਾ ਹੈਗਾ ਇਹ ਸੰਘਰਸ਼ ਕਰਦੇ ਰਹਾਂਗੇ। ਧੰਨਵਾਦ।